ਭਰੀ ਸਤਿ ਸ਼੍ਰੀ ਅਕਾਲ। ਆਪਾਂ ਬਣਾ ਰਹੇ ਹਾਂ ਅੰਬਾਂ ਦੀ ਖੱਟੀ ਮਿੱਠੀ ਚਟਨੀ। ਆਪਾਂ ਅੰਬ ਲੈਤੇ ਸੀ ਅਚਾਰ ਪਾਉਣ ਲਈ, ਜਿਹੜੇ ਪੋਲੇ ਅੰਬ ਸੀ ਉਹ ਆਪਾਂ ਅਲੱਗ ਤੋਂ ਕੱਢ ਲਏ ਆ। ਇਹ ਵਾਲੇ ਅੰਬ ਜੇ ਆਪਾਂ ਅਚਾਰ 'ਚ ਪਾ ਦਿੰਦੇ ਤਾਂ ਆਪਣਾ ਅਚਾਰ ਖਰਾਬ ਹੋ ਜਾਣਾ ਸੀ। ਆਪਾਂ ਇਹ ਤੋਂ ਬਣਾਵਾਂਗੇ ਖੱਟੀ ਮਿੱਠੀ ਅੰਬ ਦੀ ਚਟਨੀ। ਆਪਾਂ ਪਹਿਲਾਂ ਅੰਬ ਧੋ ਲਏ ਸੀ, ਧੋ ਕੇ ਕਟਵਾਏ ਸੀ, ਇਸ ਲਈ ਹੁਣ ਇਹਨਾਂ ਧੋਣ ਦੀ ਲੋੜ ਨਹੀਂ। ਹੁਣ ਆਪਾਂ ਇਹਨੂੰ ਛਿੱਲਾਂਗੇ, ਛਿੱਲ ਕੇ ਇਹਨੂੰ ਕੱਦੂਕਸ ਕਰ ਲਾਂਗੇ, ਫੇਰ ਬਣਾਵਾਂਗੇ ਆਪਾਂ ਇਹਦੀ ਚਟਨੀ। ਇਹ ਆਪਣਾ ਅੰਬ ਜ਼ਿਆਦਾ ਪੱਕਿਆ ਹੋਇਆ, ਆਪਾਂ ਇਹਨੂੰ ਚਟਨੀ ਦੇ ਵਿੱਚ ਪਾਵਾਂਗੇ। ਇਹਦੇ ਨਾਲ ਜਿਹੜੀ ਆਪਣੀ ਚਟਨੀ ਉਹ ਬਹੁਤ ਜ਼ਿਆਦਾ ਟੇਸਟੀ ਬਣੂਗੀ। ਕੱਚੇ ਅੰਬ ਦੇ ਨਾਲੋਂ ਪੱਕੇ ਹੋਏ ਅੰਬ ਦੀ ਚਟਨੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਆਪਾਂ ਸਾਰੇ ਅੰਬ ਛਿੱਲ ਲਿਆ, ਹੁਣ ਆਪਾਂ ਇਹਨੂੰ ਕੱਦੂਕਸ ਕਰਾਂਗੇ। ਆਪਾਂ ਸਾਰੇ ਅੰਬ ਛਿੱਲ ਲਏ। ਆਪਾਂ ਜਿਹੜਾ ਛਿਲਕੇ ਤੇ ਰਹਿ ਗਿਆ ਸੀ ਅੰਬ, ਇਹਨੂੰ ਵੇਸਟ ਨਹੀਂ ਕਰਨਾ, ਇਹਨੂੰ ਇਸ ਤਰੀਕੇ ਨਾਲ ਲਓ ਜੀ।
ਅਗਰ ਇੱਦਾਂ ਦੀ ਕੱਦੂਕਸ ਕਰਦੇ ਹੋਏ ਸਲਾਈਸਿਸ ਰਹਿ ਜਾਂਦੀਆਂ, ਕੋਈ ਗੱਲ ਨਹੀਂ। ਕਾਫੀ ਲੋਕ ਕੀ ਕਰਦੇ ਆ, ਅੰਬਾਂ ਨੂੰ ਬਿਲਕੁਲ ਪਤਲਾ ਪਤਲਾ ਕੱਟ ਕੇ ਬਣਾ ਲੈਂਦੇ ਆ ਚਟਣੀ। ਲਓ ਜੀ, ਇਸ ਤਰੀਕੇ ਆਪਾਂ ਸਾਰੇ ਅੰਬਾਂ ਨੂੰ ਕ੍ਰਸ਼ ਕਰ ਲਾਂਗੇ। ਆਪਾਂ ਅੰਬਾਂ ਨੂੰ ਚੰਗੀ ਤਰ੍ਹਾਂ ਕ੍ਰਸ਼ ਕਰ ਲਿਆ। ਇਹਦੇ ਵਿੱਚ ਆਪਣੇ ਇੱਕ ਕਿਲੋ ਤੋਂ ਉੱਪਰ ਜ਼ਿਆਦਾ ਹੈਗਾ ਪਲ ਅੰਬਾਂ ਨੂੰ ਕ੍ਰਸ਼ ਕੀਤਾ ਹੋਇਆ। ਇਹਦੇ ਵਿੱਚ ਪਾਵਾਂਗੇ ਡੇਢ ਸੌ ਗ੍ਰਾਮ ਚੀਨੀ, ਡੇਢ ਸੌ ਤੋਂ ਦੋ ਸੌ ਗ੍ਰਾਮ, ਕਿਉਂਕਿ ਆਪਾਂ ਜ਼ਿਆਦਾ ਤਾਂ ਨਹੀਂ ਪਾਉਣੀ ਕਿਉਂਕਿ ਅੰਬ ਆਪਣੇ ਪਹਿਲਾਂ ਹੀ ਥੋੜ੍ਹੇ ਜ਼ਿਆਦਾ ਪੱਕੇ ਲੈਤੇ ਆ। ਇਹਦੇ ਵਿੱਚ ਪਾਵਾਂਗੇ ਹੁਣ ਨਮਕ ਮਿਰਚ, ਅੱਧਾ ਚਮਚਾ ਨਮਕ, ਅੱਧਾ ਚਮਚ ਦੇਗੀ ਮਿਰਚ, ਅੱਧਾ ਚਮਚਾ ਥੋੜ੍ਹੀ ਜਿਹੀ ਘੱਟ ਪਾਵਾਂਗੇ ਆਪਾਂ ਲਾਲ ਮਿਰਚ। ਆਪਾਂ ਸਾਰਿਆਂ ਨੂੰ ਮਿਕਸ ਕਰਕੇ ਇਹਨਾਂ ਨੂੰ ਇੱਕ ਡੱਬੇ ਦੇ ਵਿੱਚ ਪਾ ਕੇ ਰੱਖ ਦਾਂਗੇ ਅੰਬਾਂ ਨੂੰ, ਜਿੰਨਾ ਤੱਕ ਇਹ ਚੀਨੀ ਚੰਗੀ ਤਰ੍ਹਾਂ ਮਿਕਸ ਨਹੀਂ ਹੁੰਦੀ, ਬਾਰਾਂ ਤੋਂ ਪੰਦਰਾਂ ਘੰਟੇ। ਉਸ ਤੋਂ ਬਾਅਦ ਆਪਾਂ ਇਹਨੂੰ ਫਰਾਈ ਪੈਨ ਦੇ ਵਿੱਚ ਪਕਾਵਾਂਗੇ। ਆਪਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇੱਕ ਡੱਬੇ ਦੇ ਵਿੱਚ ਪਾ ਦੇਣਾ। ਸਾਰਾ ਕੁਛ ਮਿਕਸ ਹੋ, ਸਾਰੇ ਮਸਾਲੇ ਮਿਕਸ ਹੋ ਗਏ ਅੰਬ ਦੇ ਵਿੱਚ। ਤੁਸੀਂ ਕਿਸੇ ਵੀ ਨੋਰਮਲ ਡੱਬੇ ਦੇ ਵਿੱਚ ਪਾ ਕੇ ਇਹਨੂੰ ਢੱਕਣ ਲਗਾ ਕੇ ਫਰਿੱਜ 'ਚ ਰੱਖਣਾ। ਸੱਤ ਅੱਠ ਮਿੰਟ ਬਾਅਦ ਆਪਾਂ ਹਿਲਾਵਾਂਗੇ। ਆਪਾਂ ਪਹਿਲਾਂ ਪਾ ਕੇ ਸਾਰਾ ਮਟੀਰੀਅਲ ਕੜਾਹੀ 'ਚ ਛੱਡ ਗੈਸ ਤੇ ਲਾ ਕੇ ਰੱਖਤਾ ਸੀ। ਜਿਹੜਾ ਨੀਚੇ ਲੱਗ ਜਾਂਦਾ, ਘਬਰਾਉਣ ਦੀ ਗੱਲ ਨਹੀਂ। ਇਹ ਜਿਵੇਂ ਜਿਵੇਂ ਆਪਾਂ ਖੁਰਚਣਾ ਮਾਰੀ ਜਾਵਾਂਗੇ, ਇਹਨੇ ਉਤਰ ਜਾਣਾ। ਬਸ ਜਲੇ ਨਾ, ਇਸ ਚੀਜ਼ ਦਾ ਧਿਆਨ ਰੱਖਣਾ।
ਆਪਾਂ ਅੱਧਾ ਚਮਚ ਪਾਵਾਂਗੇ ਇਹਦੇ ਵਿੱਚ ਕਾਲਾ ਨਮਕ। ਆਪਾਂ ਪਾਵਾਂਗੇ ਇਹਦੇ ਵਿੱਚ ਕਲੌਂਜੀ। ਕਲੌਂਜੀ ਦੇ ਪਾਤਾ ਆਪਾਂ ਇੱਕ ਚਮਚ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਦੇਖ ਲਾਂਗੇ, ਜੇ ਆਪਾਂ ਨੂੰ ਥੋੜ੍ਹੀ ਘੱਟ ਲੱਗੀ ਹੋਰ ਪਾ ਦਾਂਗੇ। ਆਪਾਂ ਇਹਦੇ ਵਿੱਚ ਅੱਧਾ ਚਮਚ ਕਲੌਂਜੀ ਹੋਰ ਪਾਤੀ, ਡੇਢ ਚਮਚ ਪਾਇਆ ਆਪਾਂ ਕਲੌਂਜੀ ਦਾ। ਆਪਾਂ ਪੰਜ ਚੌਥਾਈ ਚਮਚ ਪਾਵਾਂਗੇ ਇਹਦੇ ਵਿੱਚ ਆਮਚੂਰ ਪਾਊਡਰ, ਥੋੜ੍ਹਾ ਖੱਟਾ ਟੇਸਟ ਦੇਣ ਲਈ। ਪੰਜ ਚੌਥਾਈ ਚਮਚ ਪਾਵਾਂਗੇ ਇਹਦੇ ਵਿੱਚ ਚਾਟ ਮਸਾਲਾ। ਆਪਾਂ ਨੂੰ ਚਟਨੀ ਪਕਾਉਂਦੇ ਨੂੰ ਹੋ ਗਿਆ ਵੀਹ ਮਿੰਟ, ਵੀਹ ਤੋਂ ਬਾਈ ਪੱਚੀ ਮਿੰਟ ਹੋਣ ਵਾਲੇ ਆ। ਹੁਣ ਆਪਾਂ ਇਹਨੂੰ ਥੋੜ੍ਹਾ ਤੇਜ਼ੀ ਨਾਲ ਹਿਲਾਵਾਂਗੇ, ਕਿਉਂਕਿ ਆਪਣੀ ਜਿਹੜੀ ਚੀਨੀ ਆ ਉਹ ਨੀਚੇ ਜਲਣੀ ਸ਼ੁਰੂ ਹੋ ਜੂਗੀ। ਆਪਾਂ ਅੱਧਾ ਕੁ ਚਮਚ ਪਾਵਾਂਗੇ ਇਹਦੇ ਵਿੱਚ ਸੌਂਫ ਦਾ, ਜ਼ਿਆਦਾ ਨਹੀਂ। ਲਓ ਜੀ, ਆਪਣੀ ਅੰਬ ਦੀ ਚਟਨੀ ਹੋ ਗਈ ਤਿਆਰ। ਹੁਣ ਆਪਾਂ ਇਹਨੂੰ ਜ਼ਿਆਦਾ ਸੇਕ ਇਸ ਨਹੀਂ ਲਵਾਉਣਾ, ਕਿਉਂਕਿ ਜਿਹੜੀ ਚੀਨੀ ਆ ਉਹਦੀ ਪਾਤ ਬਣ ਜਾਣੀ ਆ ਅਤੇ ਚੀ ਆਪਣੀ ਜਿਹੜੀ ਚਟਨੀ ਉਹ ਚੀੜੀ ਹੋ ਜੂਗੀ। ਆਪਾਂ ਗੈਸ ਕਰਤਾ ਬੰਦ। ਆਪਾਂ ਲੈਤੇ ਸੀ ਦੋ ਕਿਲੋ ਅੰਬ, ਉਹਦੇ ਵਿੱਚੋਂ ਛਿਲਕਾ ਗੁਠਲੀ ਵਗੈਰਾ ਨਿਕਲ ਗਿਆ, ਰਹਿ ਗਿਆ ਡੇਢ ਕਿਲੋ ਪਲਪ ਜਿਹੜਾ ਆਪਾਂ ਕਰਸ਼ ਕੀਤੇ ਹੋਏ ਸੀ। ਉਹਦੇ ਵਿੱਚ ਪਾਇਆ ਆਪਾਂ ਨਮਕ ਮਿਰਚ, ਤੁਸੀਂ ਦੇਖ ਹੀ ਲੈਤਾ। ਪੰਜ ਚੌਥਾਈ ਚਮਚ ਪਾਇਆ ਚਾਟ ਮਸਾਲਾ, ਪੰਜ ਚੌਥਾਈ ਚਮਚ ਪਾਇਆ ਆਪਾਂ ਆਮਚੂਰ ਪਾਊਡਰ, ਅੱਧਾ ਚਮਚ ਪਾਇਆ ਆਪਾਂ ਕਾਲਾ ਨਮਕ ਥੋੜ੍ਹੀ ਜਿਹੀ ਪਾਵਾਂਗੇ ਲਾਸਟ ਤੇ, ਕਾਲੀ ਮਿਰਚ ਅੱਧਾ ਚਮਚ, ਜ਼ਿਆਦਾ ਨਹੀਂ। ਆਪਾਂ ਇਹਦੇ ਵਿੱਚ ਡਰਾਈ ਫਰੂਟ ਵੀ ਪਾ ਸਕਦੇ ਹਾਂ, ਜਿਵੇਂ ਹੋ ਗਈ ਸੌਗੀ ਤੇ ਮਗਜ਼। ਆਪਾਂ ਇਹਨੂੰ ਸਿੰਪਲ ਤਾਂ ਬਣਾਇਆ ਕਿਉਂਕਿ ਇਹ ਜ਼ਿਆਦਾ ਟਾਈਮ ਤੱਕ ਖਰਾਬ ਨਹੀਂ ਹੁੰਦੀ। ਜਿਹੜੇ ਹੁੰਦੇ ਆ ਕਾਜੂ ਆਪਾਂ ਪਾ ਲੈਣੇ ਆ, ਉਹ ਥੋੜ੍ਹੀ ਦੇਰ ਤੱਕ ਉੱਲੀ ਲੱਗਣੀ ਸ਼ੁਰੂ ਹੋ ਜਾਂ ਥੋੜ੍ਹੀ ਦੇਰ ਬਾਅਦ ਹੀ ਉੱਲੀ ਲੱਗਣੀ ਸ਼ੁਰੂ ਹੋ ਜਾਂਦੀ ਆ। ਸੋ ਆਪਣੀ ਚਟਨੀ ਹੋ ਗਈ ਤਿਆਰ। ਸਾਰਿਆਂ ਦੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ, ਪਲੀਜ਼ ਚੈਨਲ ਸਬਸਕ੍ਰਾਈਬ ਕਰ ਦੇਣਾ। ਇਹ ਆਪਾਂ ਥੋੜ੍ਹੇ ਵੱਧ ਪੱਕੇ ਹੋਏ ਅੰਬਾਂ ਦੀ ਬਣਾਈ ਹੋਈ ਆ, ਬਹੁਤ ਹੀ ਜ਼ਿਆਦਾ ਸਵਾਦ ਚਟਨੀ ਬਣੀ ਆ, ਕੱਚੇ ਅੰਬਾਂ ਨਾਲੋਂ ਜ਼ਿਆਦਾ ਟੇਸਟੀ ਬਣੀ ਆ। ਸਾਰਿਆਂ ਦਾ ਫਿਰ ਤੋਂ ਧੰਨਵਾਦ।